ਦੇਖੋ, ਪ੍ਰੈਸ ਨੂੰ ਸਗੋਂ ਸਾਡੇ ਨਾਲੋਂ ਪਹਿਲਾਂ ਪਤਾ ਲੱਗ ਜਾਂਦਾ। ਪਹਿਲਾਂ ਤਾਂ ਸਾਰੀ ਪ੍ਰੈਸ ਨੂੰ ਵਧਾਈਆਂ, ਕਿਉਂਕਿ ਪ੍ਰੈਸ ਦੇ ਵਿੱਚ ਕਈ ਤਰ੍ਹਾਂ ਦੇ ਅੰਦਾਜ਼ੇ ਚੱਲਦੇ ਸੀ, ਕਦੀ ਕੋਈ ਡਿਪਾਰਟਮੈਂਟ, ਕਦੀ ਕੋਈ ਡਿਪਾਰਟਮੈਂਟ, ਤੇ ਹੁਣ ਸਗੋਂ ਸਾਫ਼ ਹੋ ਗਿਆ। ਪਹਿਲਾਂ ਤੇ ਸਾਰੀ ਪ੍ਰੈਸ ਨੂੰ, ਮੇਰੇ ਭੈਣਾਂ ਨੂੰ ਤੇ ਭਰਾਵਾਂ ਨੂੰ ਮੁਬਾਰਕਾਂ।
ਭੁੱਲਰ ਸਾਹਿਬ, ਤੁਸੀਂ
ਤੁਸੀਂ ਕੀ ਕਿਹਾ ਇੰਡਸਟਰੀ ਮਿਨਿਸਟਰ ਵਜੋਂ ਉਹਨਾਂ ਨੂੰ ਕਿੱਦਾਂ?
ਇੰਡਸਟਰੀ ਤੇ ਐਨਆਰਆਈ ਦੋਨੋਂ ਦੇ ਦਿੱਤੇ ਗਏ ਨੇ।
ਵੇਖੋ, ਇਹ ਤੁਹਾਡੇ ਤੋਂ ਜਿਹੜੀਆਂ ਸਾਨੂੰ ਮੁਬਾਰਕਾਂ ਮਿਲਦੀਆਂ ਪਈਆਂ, ਅਸੀਂ ਤੇ ਤੁਹਾਡੀ ਸੁਣੀ ਤੇ ਹੀ ਫੁੱਲ ਚੜਾ ਦਿੰਨੇ ਆ।
सर, बाकी मिनिस्टर के पोर्टफोलियोज में भी फेरबदल किया जाएगा?
ਇਹ ਤੇ ਵੇਖੋ, ਪਾਰਟੀ ਹਾਈ ਕਮਾਂਡ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਆ। ਬਾਕੀ ਸਾਡੇ ਜਿਹੜੇ ਇੰਡਸਟਰੀ ਮਿਨਿਸਟਰ ਬਣੇ ਆ ਸ਼੍ਰੀ ਸੰਦੀਪ ਅਰੋੜਾ ਜੀ, ਉਹ ਬਹੁਤ ਮਿਹਨਤੀ ਤੇ ਨੇਕ ਇਨਸਾਨ ਨੇ। ਇੰਡਸਟਰੀ ਨੂੰ ਉਹ ਅੱਗੇ ਲੈ ਕੇ ਜਾਣਗੇ, ਤਰੱਕੀ ਕਰੂ ਇੰਡਸਟਰੀ ਤੇ ਲੋਕ ਵੀ ਮਾਣ ਕਰਨਗੇ ਕਿ ਚੰਗੇ ਮਿਨਿਸਟਰ ਬਣਾਏ ਆ, ਕਿਉਂਕਿ ਉਹਨਾਂ ਨੂੰ ਇਸ ਕੰਮ ਬਾਰੇ ਪਹਿਲਾਂ ਹੀ ਨੌਲੇਜ ਆ।
ਭੁੱਲਰ ਸਾਹਿਬ, ਇਲੈਕਸ਼ਨ ਤੋਂ ਪਹਿਲਾਂ ਤਿੰਨ ਕੈਬਨੇਟਾਂ ਦੇ ਵਿੱਚ ਇਹੀ ਡਿਸੀਜਨ ਹੋਏ ਸੀ ਵਪਾਰੀਆਂ ਲਈ ਵੱਡੇ, ਹੋਰ ਕਿਹੜੇ ਕਿਹੜੇ ਡਿਸੀਜਨ ਦੇਖਣ ਨੂੰ ਮਿਲ ਸਕਦੇ?
ਭੁੱਲਰ ਸਾਹਿਬ, ਤੁਹਾਡੇ ਕਿਸੇ ਡਿਪਾਰਟਮੈਂਟ ਦੇ ਵਿੱਚ ਤਾਂ ਨਹੀਂ ਫੇਰ ਬਦਲ ਕੀਤਾ ਗਿਆ?
ਡਿਸੀਜਨ ਵੇਖੋ, ਡਿਪਾਰਟਮੈਂਟ ਦਿੱਤਾ ਸੰਜੀਵ ਅਰੋੜਾ ਜੀ ਨੂੰ, ਉਹ ਚੰਗੇ ਡਿਸੀਜਨ ਲੈਣਗੇ, ਕਿਉਂਕਿ ਖੁਦ ਵੀ ਉਹ ਇੰਡਸਟਰੀ ਨਾਲ ਜੁੜੇ ਆ, ਖੁਦ ਵਪਾਰੀ ਨੇ, ਵਪਾਰੀਆਂ ਦੀਆਂ ਮੁਸ਼ਕਲਾਂ ਸਮਝਦੇ ਆ। ਪਹਿਲਾਂ ਵੀ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇੰਡਸਟਰੀ ਦੇ ਵਿੱਚ ਜਿੰਨੀਆਂ ਮੁਸ਼ਕਲਾਂ ਸੀ, ਉਹਨਾਂ ਨੂੰ ਹੱਲ ਕੀਤਾ। ਇਹ ਪਹਿਲੀ ਸਰਕਾਰ ਆ, ਇਹ ਵਪਾਰੀਆਂ ਨੂੰ, ਮਜ਼ਦੂਰਾਂ ਨੂੰ, ਆੜ੍ਹਤੀਆਂ ਨੂੰ, ਦੁਕਾਨਦਾਰਾਂ ਨੂੰ, ਨੌਕਰੀਆਂ ਵਾਲਿਆਂ ਨੂੰ ਪੁੱਛ ਕੇ ਫੈਸਲੇ ਲੈਂਦੀ ਆ। ਪਹਿਲਾਂ ਵੀ ਜਿੰਨੇ ਫੈਸਲੇ ਲਏ ਆ, ਸਹੀ ਲਏ ਆ, ਚੰਗੇ ਲਏ ਆ, ਲੋਕਾਂ ਦੇ ਹੱਕ ਤੇ ਹਿੱਤ ਦੇ ਵਿੱਚ ਲਏ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਫੈਸਲੇ ਆ, ਉਹ ਲੋਕਾਂ ਦੇ ਹੱਕ ਤੇ ਹਿੱਤ ਦੇ ਵਿੱਚ ਲਏ ਜਾਣਗੇ।
ਭੁੱਲਰ ਸਾਹਿਬ, ਤੁਹਾਡੇ ਵੀ ਕਿਤੇ
ਮੰਤਰੀ ਧਾਲੀਵਾਲ ਸਾਹਿਬ ਕੋਲ ਐਨਆਰਆਈ ਮਹਿਕਮਾ ਹੀ ਸੀ, ਜੇ ਐਨਆਰਆਈ ਮਹਿਕਮਾ ਵੀ ਦੇ ਦਿੱਤਾ ਗਿਆ ਤਾਂ ਫਿਰ ਕਿਆ ਉਹਨਾਂ ਦੀ ਛੁੱਟੀ ਹੋ ਰਹੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਮਹਿਕਮਾ ਦੇਣ ਦੀ ਤਿਆਰੀ ਹੈ?
ਵੇਖੋ, ਇਹ ਜਿਹੜੇ ਭਰਾ ਜੀ ਫੈਸਲੇ ਨੇ, ਇਹ ਪਾਰਟੀ ਹਾਈ ਕਮਾਂਡ ਦੇ ਕੋਲ ਨੇ। ਪਾਰਟੀ ਹਾਈ ਕਮਾਂਡ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਤੇ ਬਾਕੀ ਪ੍ਰੈਸ ਨੂੰ ਸਾਰਿਆਂ ਨੂੰ ਜ਼ਿਆਦਾ ਪਤਾ ਹੁੰਦਾ। ਤੁਹਾਡਾ ਸਾਰਿਆਂ ਦਾ ਧੰਨਵਾਦ, ਧੰਨਵਾਦ।
ਭੁੱਲਰ ਸਾਹਿਬ, ਤੁਹਾਡੇ ਕੋਲ ਟਰਾਂਸਪੋਰਟ ਡਿਪਾਰਟਮੈਂਟ ਸੀਗਾ, ਹੋਰ ਵੀ?